ਡੰਪ ਹੈ ਪਰਾਲੀ ਦਾ ਪਟਿਆਲਾ ਦੇ ਪਿੰਡ ਸੁਨਾਰਹੇੜੀ ਦੇ ਵਿੱਚ, ਜਿੱਥੇ ਕਿ ਕਰੀਬ 10 ਵਜੇ ਅੱਗ ਲੱਗੀ ਹੈ ਔਰ ਅੱਗ ਤੇ ਅਜੇ ਕੰਟਰੋਲ ਨਹੀਂ ਹੈ। ਅੱਗ ਲੱਗਣ ਦਾ ਕਾਰਨ ਜਿਹੜਾ ਪੰਜਾਬ ਔਰ ਹਰਿਆਣਾ ਦੇ ਵਿੱਚ ਟੈਂਪਰੇਚਰ ਲਗਾਤਾਰ ਵਧ ਰਿਹਾ, 48 ਦੇ ਨਜ਼ਦੀਕ ਟੈਂਪਰੇਚਰ ਪਹੁੰਚ ਗਿਆ ਹੈ। ਇਹ ਵੀ ਅੱਗ ਦਾ ਕਾਰਨ ਹੋ ਸਕਦਾ ਹੈ। ਲੇਕਿਨ ਇਸ ਅੱਗ ਲੱਗਣ ਨਾਲ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਹੈ ਫੈਕਟਰੀ ਮਾਲਕਾਂ ਨੂੰ, ਕਿਉਂਕਿ ਇਹ ਪਰਾਲੀ ਇਸ ਲਈ ਗਿੱਟੀਆਂ ਬਣਾਈ ਜਾਂਦੀ ਸੀ। ਜਿਹੜੇ ਸਮਾਣੇ ਦੇ ਨਾਲ ਕਮਾਸਪੁਰ ਪਿੰਡ ਹੈ, ਫਰੈਂਡਲੀ ਇਕੋ ਫਰੈਂਡਲੀ ਜਿਹੜੀ ਉੱਥੇ ਹੈ, ਉੱਥੇ ਗਿੱਟੀਆਂ ਬਣਾਈ ਜਾਂਦੀ ਹੈ ਤਾਂ ਕਿ ਪ੍ਰਦੂਸ਼ਣ ਘੱਟ ਕੀਤਾ ਜਾ ਸਕੇ। ਲੇਕਿਨ ਇਹ ਪਰਾਲੀ ਜ਼ਿਆਦਾ ਟੈਂਪਰੇਚਰ ਹੋਣ ਕਰਕੇ, ਪੰਜਾਬ 'ਚ ਵਧਣ ਕਰਕੇ ਅੱਗ ਲੱਗੀ ਹੈ ਔਰ ਇੱਥੇ ਅਜੇ ਅੱਗ ਤੇ ਕਾਬੂ ਨਹੀਂ ਆ ਰਿਹਾ। ਲਗਾਤਾਰ ਫਾਇਰ ਬ੍ਰਿਗੇਡ ਗੱਡੀਆਂ ਪਟਿਆਲਾ, ਸਮਾਣਾ, ਨਾਭੇ ਤੋਂ ਫਾਇਰ ਬ੍ਰਿਗੇਡ ਗੱਡੀਆਂ ਆ ਰਹੀਆਂ ਔਰ ਇਸ ਨੂੰ ਬੁਝਾਉਣ 'ਚ ਲੱਗੀ ਹੈ। ਅੱਗ ਇੰਨੀ ਜ਼ਿਆਦਾ ਫੈਲੀ ਹੋਈ, ਕੋਈ ਵੀ ਪਰਾਲੀ ਦਾ ਜਿੰਨਾ ਡੰਪ ਹੈ ਉਸ ਨੂੰ ਸਾਰੀ ਨੂੰ ਹੀ ਉਹ ਜਲ ਗਿਆ।
ਇੱਥੇ 6500 ਤੋਂ ਲੈ ਕੇ 7000 ਟਨ ਦੇ ਕਰੀਬ ਤਕਰੀਬਨ ਮਾਲ ਸੀ ਸਾਡਾ ਜੀ।
ਜੀ।
ਇਹ ਮਤਲਬ ਹੈ ਸਾਡਾ ਪਿੰਡ ਸੁਨਿਆਰਹੇੜੀ ਦੇ ਵਿੱਚ ਐਸਪੀਐਸ ਇਕੋ ਫਰੈਂਡਲੀ ਫਿਊਲ ਦਾ ਡੰਪ ਹੈ ਜੀ, ਮੇਨ ਪਰਾਲੀ ਦਾ ਇਹ।
ਜੀ।
ਹਾਂਜੀ।
ਤੇ ਕਿੰਨੇ ਘੰਟੇ ਹੋ ਗਏ ਇਸ ਅੱਗ ਲੱਗੀ ਨੂੰ?
ਇਹ ਅੱਗ ਲੱਗੀ ਨੂੰ 2 ਘੰਟੇ ਤੋਂ ਉੱਤੇ ਹੋ ਗਏ ਜੀ।
ਤੇ ਫਾਇਰ ਬ੍ਰਿਗੇਡ ਪਟਿਆਲਾ, ਸਮਾਣਾ ਕਿੱਥੇ ਕਿੱਥੋਂ ਆ ਰਹੇ?
ਨਹੀਂ, ਫਾਇਰ ਬ੍ਰਿਗੇਡ ਸਮਾਣੇ ਤੋਂ, ਪਟਿਆਲੇ ਤੋਂ, ਰਾਜਪੁਰੇ ਤੋਂ, ਸਨੌਰ ਤੋਂ, ਹਰੇਕ ਥਾਂ ਤੋਂ ਆ ਰਹੀਆਂ ਨੇ ਜੀ।
ਜੀ, ਤੇ ਅਬਾਊਟ ਨੁਕਸਾਨ ਕਿੰਨਾ ਕੁ ਮਾਲ ਪਿਆ ਹੈ?
ਇਹ ਤਕਰੀਬਨ 1 ਕਰੋੜ 30-35 ਲੱਖ ਰੁਪਏ ਦਾ ਨੁਕਸਾਨ ਹੈ ਜੀ।
ਤੇ ਅਜੇ ਅੱਗ ਤੇ ਕਾਬੂ ਤੇ ਨਹੀਂ ਹੈ?
ਨਹੀਂ, ਅੱਗ ਮਾਲ ਤਕਰੀਬਨ ਸਾਰਾ ਖਤਮ ਹੈ ਜੀ, ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ ਜੀ।
ਜਿਹੜੇ ਹੋਰ ਵੀ ਡੰਪ ਬਣਾਏ ਹੈ ਜਿਸ ਤੇ ਟੈਂਪਰੇਚਰ ਲਗਾਤਾਰ ਵਧ ਰਿਹਾ ਹੈ, ਤੇ ਇਹਦੇ ਨਾਲ ਹੋਰ ਥਾਂ ਵੀ ਖਤਰਾ ਹੈ?
ਹਾਂਜੀ ਹਾਂਜੀ। ਨਹੀਂ, ਮਤਲਬ ਹੈ ਜੀ ਇਹ ਜਿਹੜੀ ਅੱਗ ਹੈ ਨੈਚੁਰਲ ਫਾਇਰ ਹੋ ਸਕਦੀ ਹੈ, ਕੋਈ ਬੜੀ ਗੱਲ ਨਹੀਂ ਹੈ ਜੀ, ਜਿਸ ਹਿਸਾਬ ਸੇ ਟੈਂਪਰੇਚਰ ਵਧ ਰਹੇ ਨੇ।
ਤੇ ਇੱਥੇ ਕੋਈ ਲੱਗਿਆ ਪਤਾ ਹੁਣ ਤੱਕ ਕੀ ਕਾਰਨ ਕੋਈ?
ਨਹੀਂ, ਕੋਈ ਕਾਰਨ ਨਹੀਂ।
ਪੁਲਿਸ ਆਈ ਇੱਥੇ?
ਨਹੀਂ, ਪੁਲਿਸ ਵੱਲੋਂ ਕੋਈ ਐਕਟੀਵਿਟੀ ਨਹੀਂ ਹੈ ਜੀ।
ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ?
ਪ੍ਰਸ਼ਾਸਨ ਦਾ ਉਹ ਸਿਰਫ ਫਾਇਰ ਬ੍ਰਿਗੇਡਸ ਹੀ ਆ ਰਹੀਆਂ ਨੇ ਜੀ।
ਕੋਈ ਆਫੀਸਰ ਕੋਈ ਨਹੀਂ ਆਇਆ?
ਨਹੀਂ, ਆਫੀਸਰ ਕੋਈ ਨਹੀਂ ਪਹੁੰਚਿਆ ਜੀ।
ਇਸ ਸਮਾਣੇ ਕੋਲ ਤੇ ਇਸਕੇ ਡੰਪ ਜਿਹੜੇ ਹੈਗੇ।
ਐਸਪੀਐਸ ਇਕੋ ਫਰੈਂਡਲੀ ਫੈਕਟਰੀ ਹੈ ਬਦਨਪੁਰ ਪਿੰਡ, ਉਹਦਾ ਡੰਪ ਹੈ ਇਹ ਸੁਨਿਆਰਹੇੜੀ ਦੇ ਵਿੱਚ।
ਜੀ, ਤੇ ਕਿੱਥੇ ਕਿੱਥੇ ਡੰਪ ਬਣਾਏ ਆਪਾਂ ਨੇ ਇਹ?
ਇਹ ਸੁਨਿਆਰਹੇੜੀ, ਦੋਦੜਾ, ਕਕਰਾਲਾ ਤੇ ਆਪਣੀ ਫੈਕਟਰੀ ਦੇ ਨਾਲ ਬਦਨਪੁਰ।
ਟੋਟਲ ਡੰਪ ਕਿੰਨੇ, ਪੰਜ ਹੋ ਗਏ ਹੈਂ?
ਹਾਂਜੀ, ਇੱਥੇ ਮਾਲ ਹੈਗਾ ਜੀ 6500 ਤੋਂ ਲੈ ਕੇ 7000 ਟਨ ਦੇ ਵਿੱਚ ਜੀ।
ਕਾਫੀ ਨੁਕਸਾਨ ਹੈ?
ਹਾਂਜੀ, ਕਾਫੀ ਨੁਕਸਾਨ ਹੈ ਜੀ।
ਸਾਰਾ ਲਪੇਟ ਚ ਆ ਗਿਆ?
ਸਾਰਾ ਲਪੇਟ ਚ ਆ ਗਿਆ ਜੀ।
विशाल जी, कितने बजे इन्फॉर्मेशन कॉल आई आपको?
ਸਾਡੇ ਕੋਲ 12:30 ਵਜੇ ਕਾਲ ਆਈ ਹੈ ਜੀ।
ਹਾਂ।
ਅਸੀਂ ਮੌਕੇ ਤੇ ਦੋ ਗੱਡੀਆਂ ਟਰਨ ਆਊਟ ਕਰੀਆਂ ਹੈਗੀਆਂ ਜੀ।
ਜੀ, ਤੇ ਕਿੰਨਾ ਮਾਲ में ਅੱਗ ਲੱਗੀ ਹੈ ਅਬਾਊਟ?
ਅੱਗ ਤਾਂ ਬਹੁਤ ਜ਼ਿਆਦਾ ਹੈਗੀ ਹੈ ਜੀ, ਹਲੇ ਬਹੁਤ ਜ਼ਿਆਦਾ ਅੱਗ ਹੈਗੀ ਹੈ, ਮੇਜਰ ਕਾਲ ਹੈਗੀ ਹੈ ਬਹੁਤ, ਸੇਕ ਵੀ ਬਹੁਤ ਜ਼ਿਆਦਾ ਹੈਗਾ। ਪਾਣੀ ਦਾ ਵੀ ਅਰੇਂਜਮੈਂਟ ਕਰਿਆ ਜੀ ਉਰੇ, ਪਾਣੀ ਦਾ ਅਰੇਂਜਮੈਂਟ ਨਹੀਂ ਸੀਗਾ, ਗੱਡੀਆਂ ਬਾਹਰੋਂ ਭਰ ਕੇ ਆ ਰਹੀਆਂ ਹੈਗੀਆਂ ਉਰੇ।
ਕਿੱਥੇ ਕਿੱਥੇ ਗੱਡੀਆਂ ਫਾਇਰ ਬ੍ਰਿਗੇਡ ਦੀਆਂ?
ਗੱਡੀਆਂ, ਤਿੰਨ ਗੱਡੀਆਂ ਆਪਣੀ ਪਟਿਆਲੇ ਦੀ ਹੈਗੀਆਂ, ਇੱਕ ਨਾਭੇ ਦੀ ਆਈ ਵੀ ਹੈ, ਸਮਾਣੇ ਦੀ ਪਹੁੰਚ ਰਹੀ ਹੈਗੀ ਆ, ਸਰਹੰਦ ਦੀ ਆ ਰਹੀ ਹੈ ਗੱਡੀ ਸਾਡੇ ਕੋਲ, ਪਹੁੰਚਣ ਵਾਲੀ ਹੈਗੀਆਂ ਰਸਤੇ 'ਚ ਨੇ।
कंट्रोल में नहीं है?
ਹਾਂਜੀ।
ਕੰਟਰੋਲ 'ਚ ਨਹੀਂ, ਅੱਗ ਲੱਗ ਰਹੀ ਹੈ, ਚਾਲੂ ਹੈ ਜਦੋਂ?
ਅੱਗ ਤਾਂ ਹਾਲੇ ਕੰਟਰੋਲ 'ਚ ਨਹੀਂ ਹੈਗੀ ਹੈ ਜੀ।
Purushottam Kaushik, Samana News.